ਸਾਊਦੀ ਅਰਬ ਦੇ ਤਾਇਫਾ ਦੇ ਵਿੱਚ ਵੱਡਾ ਹਾਦਸਾ ਦਰਪੇਸ਼ ਆਇਆ। ਮਨੋਰੰਜਨ ਪਾਰਕ ਦੇ ਵਿੱਚ ਅਚਾਨਕ ਝੂਲਾ ਟੁੱਟ ਗਿਆ। ਹਾਦਸੇ ਦੌਰਾਨ 23 ਲੋਕ ਜ਼ਖਮੀ ਹੋਏ ਨੇ, 3 ਦੀ ਹਾਲਤ ਨਾਜ਼ੁਕ ਹੈ। ਹਾਦਸੇ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵੀ ਵਾਇਰਲ ਹੋਈ ਹੈ। ਝੂਲੇ ਦਾ ਵਿਚਲਾ ਖੰਭਾ ਟੁੱਟਦਿਆਂ ਹੀ ਜ਼ਮੀਨ ਦੇ ਉੱਤੇ ਇਹ ਝੂਲਾ ਜਿਹੜਾ ਉਹ ਡਿੱਗ ਗਿਆ। ਤਾਂ ਤਾਇਫਾ ਦੇ ਵਿੱਚ ਝੂਲਾ ਟੁੱਟਿਆ, ਜਿਸ ਦੇ ਕਾਰਨ ਕਈ ਲੋਕ ਜਿਹੜੇ ਨੇ ਉਹ ਜ਼ਖਮੀ ਹੋਏ ਨੇ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਥੇ ਹਾਦਸਾ ਜਿਹੜਾ ਉਹ ਦਰਪੇਸ਼ ਆਇਆ। ਕਈ ਲੋਕ ਜ਼ਖਮੀ ਨੇ, ਕਈਆਂ ਦੀ ਹਾਲਤ ਗੰਭੀਰ ਹੈ। ਸਾਊਦੀ ਅਰਬ ਦੇ ਵਿੱਚ ਇਹ ਹਾਦਸਾ ਦਰਪੇਸ਼ ਆਇਆ। ਤਾਇਫਾ ਦੇ ਵਿੱਚ ਝੂਲਾ ਟੁੱਟਣ ਦੇ ਕਾਰਨ ਕਈ ਲੋਕ ਜ਼ਖਮੀ ਹੋ ਗਏ ਨੇ। ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜਦੋਂ ਇਹ ਹਾਦਸਾ ਇੱਥੇ ਵਾਪਰਿਆ। ਤਾਇਫਾ ਸਾਊਦੀ ਅਰਬ ਦੀ ਇਹ ਤਸਵੀਰ। ਬਹੁਤ ਵੱਡੀ ਗਿਣਤੀ ਦੇ ਵਿੱਚ ਸੈਲਾਨੀ, ਸਥਾਨਕ ਲੋਕ ਜਿਹੜੇ ਨੇ ਇੱਥੇ ਮਨੋਰੰਜਨ ਪਾਰਕ ਦੇ ਵਿੱਚ ਪਹੁੰਚਦੇ ਨੇ, ਪਰ ਇਸ ਦਰਮਿਆਨ ਜਦੋਂ ਇੱਥੇ ਝੂਲਾ ਝੁਲਾਇਆ ਜਾ ਰਿਹਾ ਸੀ, ਉਸ ਦਰਮਿਆਨ ਇੱਥੇ ਹਾਦਸਾ ਵਾਪਰ ਗਿਆ। ਇਹ ਤਸਵੀਰ ਵੇਖੋ ਕਿ ਕਿਵੇਂ ਅਚਾਨਕ ਧਰਤੀ ਦੇ ਉੱਤੇ ਇਹ ਲੋਕ ਜਿਹੜੇ ਨੇ ਉਹ ਡਿੱਗੇ ਨੇ। ਤਾਂ ਕਈ ਲੋਕਾਂ ਦੀ ਹਾਲਤ ਗੰਭੀਰ ਬਣੀ ਹੋਈ ਹੈ। ਸਾਊਦੀ ਅਰਬ ਦੇ ਤਾਇਫਾ ਦੇ ਵਿੱਚ ਇਹ ਵੱਡੇ ਹਾਦਸੇ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮਨੋਰੰਜਨ ਪਾਰਕ ਦੇ ਵਿੱਚ ਅਚਾਨਕ ਇਹ ਝੂਲਾ ਟੁੱਟ ਗਿਆ। ਹਾਦਸੇ ਦੌਰਾਨ 23 ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਵਿੱਚੋਂ 3 ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਫਿਲਹਾਲ ਲਾਜ਼ਮੀ ਤੌਰ ਦੇ ਉੱਤੇ ਇਸ ਦੀ ਵੀ ਜਾਂਚ ਹੋਏਗੀ ਕਿ ਕਿਵੇਂ ਇਹ ਖੰਭਾ ਜਿਹੜਾ ਹੈ, ਜਿਸ ਦੇ ਸਹਾਰੇ ਦੇ ਉੱਤੇ ਝੂਲੇ ਦਾ ਹੇਠਲਾ ਹਿੱਸਾ ਟਿਕਿਆ ਹੋਇਆ ਸੀ, ਇਹ ਅਚਾਨਕ ਟੁੱਟਿਆ ਕਿਵੇਂ ਹੈ। ਇਹ ਟੁੱਟਿਆ ਜਾਂ ਫਿਰ ਇਹ ਖੁੱਲ ਗਿਆ। ਫਿਲਹਾਲ ਲਾਜ਼ਮੀ ਤੌਰ ਦੇ ਉੱਤੇ ਇਸ ਦੀ ਜਾਂਚ ਹੋਏਗੀ, ਕਿਉਂਕਿ ਲੋਕਾਂ ਦੀ ਸੁਰੱਖਿਆ ਦੇ ਨਾਲ, ਸੈਲਾਨੀਆਂ ਦੀ ਸੁਰੱਖਿਆ ਦੇ ਨਾਲ ਜੁੜਿਆ ਹੋਇਆ ਇਹ ਮਾਮਲਾ ਹੈ। ਸਾਊਦੀ ਅਰਬ ਦੇ ਤਾਇਫਾ ਦੇ ਵਿੱਚ ਇਹ ਵੱਡਾ ਹਾਦਸਾ ਦਰਪੇਸ਼ ਆਇਆ। ਮਨੋਰੰਜਨ ਪਾਰਕ ਦੇ ਵਿੱਚ ਅਚਾਨਕ ਇਹ ਝੂਲਾ ਟੁੱਟਣ ਦੇ ਕਾਰਨ 23 ਲੋਕ ਜ਼ਖਮੀ ਹੋ ਗਏ ਨੇ, 3 ਦੀ ਹਾਲਤ ਗੰਭੀਰ ਬਣੀ ਹੋਈ ਹੈ। ਤੇ ਸਭ ਨੂੰ ਲੈ ਕੇ ਇਹ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ, ਜੋ ਇਸ ਹਾਦਸੇ ਨੂੰ ਬਿਆਨ ਕਰ ਰਹੀਆਂ ਨੇ ਕਿ ਕਿਵੇਂ ਅਚਾਨਕ ਥੋੜੀ ਦੇਰ ਪਹਿਲਾਂ ਜਿਹੜਾ ਮਾਹੌਲ ਖੁਸ਼ੀਆਂ ਵਾਲਾ ਸੀ, ਜਦੋਂ ਇਹ ਲੋਕ ਝੂਲਾ ਝੂਲ ਰਹੇ ਸਨ, ਇੱਥੇ ਮਨੋਰੰਜਨ ਕਰ ਰਹੇ ਸਨ, ਤਾਂ ਵੱਖ-ਵੱਖ ਗੀਤਾਂ ਦੀਆਂ ਧੁਨਾਂ ਸੁਣਾਈ ਦੇ ਰਹੀਆਂ ਸਨ, ਖੁਸ਼ੀਆਂ ਸਨ, ਉਹ ਅਚਾਨਕ ਹੀ ਇਹ ਮਾਹੌਲ ਜਿਹੜਾ ਹੈ ਗਮਗੀਨ ਹੋ ਗਿਆ ਜਦੋਂ 23 ਲੋਕ ਇੱਥੇ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਵਿੱਚੋਂ 3 ਦੀ ਹਾਲਤ ਗੰਭੀਰ ਬਣੀ ਹੋਈ ਹੈ। ਤਾਂ ਇਸ ਤੋਂ ਬਾਅਦ ਲਾਜ਼ਮੀ ਤੌਰ ਦੇ ਉੱਤੇ ਇਸ ਹਾਦਸੇ ਦੀ ਜਾਂਚ ਹੋਏਗੀ, ਜ਼ਿੰਮੇਵਾਰਾਂ ਦੇ ਖਿਲਾਫ ਕਾਰਵਾਈ ਹੋਏਗੀ। ਤੇ ਵੀਡੀਓ ਜਿਹੜਾ ਉਹ ਸਾਹਮਣੇ ਆਇਆ ਸਾਊਦੀ ਅਰਬ ਦੇ ਤਾਇਫਾ ਤੋਂ, ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।